ਬੋਹੜਾਂ ਦੀਆਂ ਛਾਵਾਂ, ਬੋਹੜਾਂ ਦੀਆਂ ਛਾਵਾਂ ਕਿੱਥੋਂ ਹੁਣ ਲੱਭਦੀਆਂ। ਸਮੇਂ ਦੇ ਹਿਸਾਬ ਦੇ ਨਾਲ ਬਦਲ ਗਿਆ ਸਾਰਾ ਕੁਝ। ਪੰਜਾਬ ਦਾ ਕੋਈ ਉਹ ਵੀ ਦੌਰ ਸੀ ਜਦੋਂ ਠੰਡੀਆਂ ਛਾਵਾਂ ਵਾਲੇ ਤੇ ਵੱਡੇ ਵੱਡੇ ਦਰਖਤ ਹੋਇਆ ਕਰਦੇ ਸਨ। ਇਹ ਉਹ ਬੋਹੜ ਜਿਹਦਾ ਆਨੰਦ ਲਗਭਗ ਹਰ ਬੱਚੇ ਨੇ ਮਾਣਿਆ ਹੋਵੇਗਾ। ਪਿੰਡ JABBOWAL ਦਾ ਪੁਰਾਣਾ ਬੋਹੜ ਜਿਹਦੀਆਂ ਛਾਵਾਂ ਦਾ ਆਨੰਦ ਹਰ ਵਿਅਕਤੀ ਨੇ ਮਾਣਿਆ ਹੋਵੇਗਾ। ਇਹਨਾਂ ਦੇ ਥੱਲੇ ਕਲਾਸਾਂ ਲੱਗਣੀਆਂ, ਆਪਣੇ ਆਪਣੇ ਟਾਟ ਲੈ ਕੇ ਆਣੇ, ਬੋਰੀਆਂ ਲੈ ਕੇ ਆਣੀਆਂ। ਸਮੇਂ ਸਮੇਂ ਦੀਆਂ ਗੱਲਾਂ, ਸਮਾਂ ਬਹੁਤ ਬਦਲ ਗਿਆ ਪਿਆਰੇ ਸਾਥੀਓ। ਬਹੁਤ ਸੰਘਣੀ ਛਾਂ ਹੋਇਆ ਕਰਦੀ ਸੀ, ਕੋਈ ਟਾਈਮ ਹੋਇਆ ਕਰਦਾ ਸੀਗਾ। ਅਸੀਂ ਖੁਦ ਇਸ ਬੋਹੜ ਦੇ ਥੱਲੇ ਬੈਠ ਕੇ ਪੜ੍ਹੇ। ਪਿਆਰੇ ਸਾਥੀਓ, JAGTAR SINGH JABBOWAL ਗੱਲ ਕਰਨ ਜਾ ਰਹੇ ਹਾਂ ਇਸ ਬੋਹੜ ਦੀ। ਇਸ ਬੋਹੜ ਦਾ ਆਨੰਦ ਜਿਹੜਾ ਹੈਗਾ ਆ ਉਹ ਅਸੀਂ ਵੀ ਮਾਣਿਆ ਇਸੇ ਸਕੂਲ ਦੇ ਵਿੱਚ, ਜਿੱਥੋਂ ਤੱਕ ਸਾਡੀ ਸਮਝ ਦੇ ਮੁਤਾਬਕ ਕਿ ਪਿੰਡ ਦਾ ਹਰ ਵਿਅਕਤੀ ਇਸ ਸਕੂਲ ਦੇ ਅੰਦਰ ਜਿਹੜਾ ਪੜ੍ਹਿਆ ਉਹਨੇ ਇਸ ਬੋਹੜ ਦਾ ਆਨੰਦ ਮਾਣਿਆ। ਸਮਾਂ ਬਦਲ ਗਿਆ, ਸਮੇਂ ਦੀ ਚਾਲ ਬਦਲ ਗਈ ਹੈਗੀ ਆ। ਸਮੇਂ ਨੇ ਇਹੋ ਜਿਹੀ ਚਾਲ ਫੜੀ ਹੈਗੀ ਆ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਦਰਖਤ ਜਿਹੜੇ ਹੈਗੇ ਆ ਉਹ ਪੰਖ ਲਾ ਕੇ ਉੱਡ ਗਏ ਆ। ਇਹ ਬਹੁਤ ਪੁਰਾਣਾ ਬੋਹੜ ਜਿਹੜਾ ਹੈਗਾ ਆ, ਬੋਹੜ ਦੀਆਂ ਗੱਲਾਂ ਬਾਤਾਂ ਕਰਾਂਗੇ। ਇਸ ਬੋਹੜ ਦਾ ਆਨੰਦ ਹਰ ਪਿੰਡ ਵਾਸੀ ਨੇ ਮਾਣਿਆ ਹੋਵੇਗਾ। ਕੋਈ ਸਮਾਂ ਹੋਇਆ ਕਰਦਾ ਸੀ ਕਿ ਗੋਲਕਾਂ ਨੂੰ ਵੀ ਖਾਇਆ ਕਰਦੇ ਸੀ। ਕੋਈ ਐਸਾ ਦੌਰ ਵੀ ਰਿਹਾ ਕਿ ਆਪਣੀਆਂ ਬੋਰੀਆਂ, ਆਪਣੇ ਟਾਟ ਲੈ ਕੇ ਆਉਣੇ ਘਰਾਂ ਦੇ ਵਿੱਚੋਂ, ਇਹਨਾਂ ਬੋਹੜਾਂ ਦੇ ਥੱਲੇ ਕਲਾਸਾਂ ਲੱਗਣੀਆਂ। ਅਸੀਂ ਖੁਦ ਇਸ ਬੋਹੜ ਦੇ ਥੱਲੇ ਬੈਠ ਕੇ ਪੜ੍ਹੇ ਹਾਂ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਅਜੇ ਪੰਛੀ ਜਿਹੜੇ ਹੈਗੇ ਆ, ਕਾਂ ਵੈਸੇ ਤਾਂ ਨਜ਼ਰ ਨਹੀਂ ਆਉਂਦੇ, ਕੋਇਲ ਦੀ ਆਵਾਜ਼ ਵੀ ਹਲਕੀ ਹਲਕੀ ਆਪ ਜੀ ਨੂੰ ਸੁਣਦੀ ਆ। ਕੋਇਲਾਂ ਵੀ ਇਹਦੇ ਵਿੱਚ ਇਸੇ ਤਰ੍ਹਾਂ ਆਉਂਦੀਆਂ ਨੇ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਸੰਘਣੀ ਛਾਵਾਂ ਵਾਲੇ ਬੋਹੜ ਕਾਫੀ ਵੱਡੀ ਲੰਬੀ ਉਮਰ ਦਾ ਆਨੰਦ ਮਾਣਦੇ ਨੇ ਕਿ ਪਿੰਡ ਦੇ ਵਿੱਚੋਂ ਜਾਂ ਪੰਜਾਬ ਦੇ ਵਿੱਚੋਂ ਬਹੁਤ ਦਰਖਤ ਨਵੇਂ ਆਏ ਨੇ ਤੇ ਜਿਹੜੇ ਬਹੁਤ ਐਸੇ ਦਰਖਤ ਵੀ ਨੇ ਕਿ ਜਿਹੜੇ ਪੰਖ ਲਾ ਕੇ ਉੱਡ ਗਏ ਨੇ, ਕਿ ਇਹ ਦਰਖਤਾਂ ਦੇ ਸਦਕਾ ਹੀ ਇਹਦੇ ਨਾਲ ਇੱਕ ਪਿੱਪਲ ਦੀ ਵੀ ਨਜ਼ਰ ਆਉਂਦੀ ਆ, ਬੋਹੜ ਅਲੱਗ ਤੋਂ ਆ ਤੇ ਆ ਜਿਹੜਾ ਇਹ ਇੱਕ ਅਲੱਗ ਤੋਂ ਨਜ਼ਰ ਆਉਂਦਾ ਟਾਹਣਾ ਜਿਹੜਾ ਕਿਹਾ, ਇਹ ਪਿੱਪਲ। ਪਿੱਪਲ ਦੀ ਤਾਂ ਅਕਸਰ ਉਮਰ ਬਹੁਤ ਲੰਬੀ ਦੱਸੀ ਜਾਂਦੀ ਹੈ। ਜੇ ਪਿੱਪਲ ਦੀ ਗੱਲ ਕਰੀਏ, ਚੌਵੀ ਘੰਟੇ ਆਕਸੀਜਨ ਦੇਣ ਵਾਲਾ ਜਿਹੜਾ ਪਿੱਪਲ ਹੈਗਾ ਆ ਉਹ ਇਹ ਬਹੁਤ ਹੀ ਵੱਡਾ ਜਿਹੜਾ ਦਰਖਤ ਮੰਨਿਆ ਜਾਂਦਾ, ਰਾਤ ਦਿਨ ਆਕਸੀਜਨ ਦੇਣ ਵਾਲਾ ਪਿੱਪਲ ਤੇ ਵੱਡਾ ਜਿਹੜਾ ਬੋਹੜ ਹੈ, ਬੋਹੜ ਦਾ ਆਨੰਦ ਜਿਹੜਾ ਹੈਗਾ ਆ ਉਹ ਨਜ਼ਰ ਆਉਂਦਾ ਹੋਵੇਗਾ। ਕਮੈਂਟਾਂ ਦੇ ਵਿੱਚ ਦੱਸੋ JABBOWAL ਦੇ ਜਿਹੜੇ ਜਿਹੜੇ ਪੁਰਾਣੇ ਜਿਨ੍ਹਾਂ ਨੇ ਇਸ ਬੋਹੜ ਦਾ ਆਨੰਦ ਲਿਆ ਤੇ ਇਸ ਬੋਹੜ ਦੇ ਥੱਲੇ ਬੈਠ ਕੇ, ਠੰਡੀਆਂ ਛਾਵਾਂ ਦੇ ਥੱਲੇ ਬੈਠ ਕੇ ਪੜ੍ਹਾਈਆਂ ਮਾਣੀਆਂ ਤੇ ਵੱਡੇ ਆਨੰਦ ਮਾਣੇ ਹੈਗੇ ਆ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਆਪਣੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਆ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।